ਅੱਜ ਗੁਰਾਇਆਂ ਦੇ ਵਾਰਡ ਨੰਬਰ ਚਾਰ ਅਤੇ ਪੰਜ ਵਿੱਚ ਸੀਵਰੇਜ ਦੀ ਸਫਾਈ ਕਰਵਾਈ ਗਈ। ਇਸ ਮੌਕੇ ਸੀਨੀਅਰ ਮੀਤ ਪ੍ਰਧਾਨ ਕੌਂਸਲਰ ਸੁਦੇਸ਼ ਕੁਮਾਰ ਬਿੱਲਾ ਜੀ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਦੱਸਿਆ ਕਿ ਇਹਨਾਂ ਵਾਰਡਾਂ ਵਿੱਚ ਪਿਛਲੇ ਕਾਫੀ ਸਮੇਂ ਤੋਂ ਸੀਵਰੇਜ ਦੀ ਸਫਾਈ ਨਾ ਹੋਣ ਕਰਕੇ ਗਲੀਆਂ ਵਿੱਚੋਂ ਲੰਘਣਾ ਮੁਸ਼ਕਿਲ ਹੋ ਗਿਆ ਸੀ ਅਤੇ ਗੰਦੇ ਪਾਣੀ ਦੇ ਖੜ੍ਹਨ ਨਾਲ ਬਿਮਾਰੀਆਂ ਦੇ ਫੈਲਣ ਦਾ ਖਤਰਾ ਬਣਿਆ ਰਹਿੰਦਾ ਸੀ। ਇਸ ਕਰਕੇ ਪੰਜਾਬ ਸਰਕਾਰ ਅਤੇ ਗੁਰਾਇਆਂ ਦੀ ਸਮੁੱਚੀ ਆਮ ਆਦਮੀ ਟੀਮ ਨੇ ਅੱਜ ਵਾਰਡ ਨੰਬਰ ਚਾਰ ਤੇ ਪੰਜ ਵਿੱਚ ਵਿਕਾਸ ਦਾ ਕੰਮ ਸ਼ੁਰੂ ਕਰਵਾ ਦਿੱਤਾ ਹੈ। ਮੁਹੱਲਾ ਨਿਵਾਸੀਆਂ ਨੇ ਵੀ ਕਿਹਾ ਕਿ ਨਗਰ ਕੌਂਸਲ ਪ੍ਰਧਾਨ ਕੌਂਸਲਰ ਸੁਦੇਸ਼ ਬਿੱਲਾ ਅਤੇ ਆਮ ਆਦਮੀ ਦੀ ਸਮੁੱਚੀ ਟੀਮ ਬਹੁਤ ਵਧੀਆ ਹੈ, ਕਿਉਂਕਿ ਜਦੋਂ ਵੀ ਮੁਹੱਲਾ ਨਿਵਾਸੀਆਂ ਨੂੰ ਕੋਈ ਵੀ ਕੰਮ ਪੈਂਦਾ ਹੈ ਤਾਂ ਕੌਂਸਲਰ ਉਸੇ ਸਮੇਂ ਸਮੱਸਿਆ ਦਾ ਹੱਲ ਕਰਵਾ ਦਿੰਦੇ ਹਨ। ਇਸ ਮੌਕੇ ਨਗਰ ਕੌਂਸਲ ਪ੍ਰਧਾਨ ਹਰਮੇਸ਼ ਲਾਲ ਚੌਹਾਨ, ਸੀਨੀਅਰ ਮੀਤ ਪ੍ਰਧਾਨ ਕੌਂਸਲਰ ਸੁਦੇਸ਼ ਕੁਮਾਰ ਬਿੱਲਾ, ਸਾਬਕਾ ਕੌਂਸਲਰ ਰੋਸ਼ਨ ਲਾਲ ਰੋਸ਼ੀ, ਕੌਂਸਲਰ ਮਨੋਜ ਗੋਗਨਾ, ਕੌਂਸਲਰ ਰਜਨੀ ਗਾਬਾ, ਕੌਂਸਲਰ ਪਤੀ ਪੰਕਜ ਰਾਏ, ਕੌਂਸਲਰ ਪਤੀ ਸੰਨੀ ਮਨੋਤਾ, ਕੌਂਸਲਰ ਪਤੀ ਸੰਜੀਵ ਕੁਮਾਰ ਹੀਰ, ਕੌਂਸਲਰ ਜਸਵੀਰ ਸਿੰਘ ਰਾਜੂ ਅਤੇ ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ ਅਤੇ ਮੁਹੱਲਾ ਨਿਵਾਸੀ ਮੌਜੂਦ ਰਹੇ।
ਜਿਹੜਾ ਪੰਜ ਨੰਬਰ ਤੇ ਚਾਰ ਨੰਬਰ ਵਾਰਡ ਹੈ, ਸਾਂਝਾ ਹੀ ਪੈਂਦਾ ਔਰ ਇੱਥੇ ਕਾਫੀ ਟਾਈਮ ਤੋਂ, ਤਕਰੀਬਨ ਪਿਛਲੇ ਪੰਦਰਾਂ ਵੀਹ ਸਾਲਾਂ ਤੋਂ ਪਾਣੀ ਖੜਦਾ ਸੀਗਾ। ਜਿਹੜਾ ਗੰਦਾ ਪਾਣੀ ਸੀ, ਉਹਦੇ ਨਿਕਾਸ ਦਾ ਕੋਈ ਪ੍ਰਬੰਧ ਨਾ ਸੀ। ਅਸੀਂ ਕੌਂਸਲਰਾਂ ਨੂੰ ਪੰਪ ਲਾ ਕੇ ਉਹ ਕੱਢਦੇ ਸੀ। ਜਦੋਂ ਕਿਤੇ ਮੀਂਹ ਪਾਣੀ ਆ ਜਾਂਦਾ ਸੀ ਤਾਂ ਇੱਥੇ ਆਵਾਗੌਣ ਪਾਣੀ ਫਿਰਦਾ ਸੀਗਾ। ਅਸੀਂ ਇਹਨਾਂ ਨੂੰ ਵੋਟਾਂ ਤੋਂ ਪਹਿਲਾਂ ਹੀ ਸਾਰੇ ਸ਼ਹਿਰ ਨੂੰ ਵਿਸ਼ਵਾਸ ਦਿਵਾਇਆ ਸੀ ਕਿ ਸਾਡੀ ਜੇਕਰ ਆਮ ਆਦਮੀ ਪਾਰਟੀ ਸਾਡੀ ਇੱਥੇ ਸੱਤਾ ਚ ਆਉਂਦੀ ਆ ਗੁਰਾਇਆਂ 'ਚ, ਤੇ ਅਸੀਂ ਸਾਰੇ ਹੀ ਕੰਮ ਪਹਿਲ ਦੇ ਆਧਾਰ ਤੇ ਕਰਾਂਗੇ। ਉਸ ਉਹਦੇ ਹੀ ਮੱਦੇਨਜ਼ਰ ਅਸੀਂ ਸਾਰਿਆਂ ਨਾਲੋਂ ਪਹਿਲੋਂ ਜਿਹੜਾ ਕਿ ਇਹ ਮਤਾ ਪਾਇਆ ਗਿਆ ਵੀ ਜਿੰਨਾ ਸਾਡਾ ਸੀਵਰੇਜ ਪਿਆ ਆ, ਤਕਰੀਬਨ ਸ਼ਹਿਰ ਦੇ ਵਿੱਚ ਚਾਲੀ ਪਰਸੈਂਟ ਸੀਵਰੇਜ ਪੈ ਚੁੱਕਾ ਸੀ। ਉਹਦੇ 'ਚ ਕਾਫੀ ਆ ਤੁਸੀਂ ਵੀਡੀਓ ਪਿਛਲੀਆਂ ਦੇਖ ਲਓ, ਉਹ ਬੰਦ ਕੀਤਾ ਸੀਗਾ। ਉਹ 'ਚ ਕਈ ਅ, ਬੋਰੇ ਡਿੱਗੇ ਪਏ ਸੀ, ਇੱਟਾਂ ਪਈਆਂ ਸੀਗੀਆਂ ਔਰ ਉਹਦੇ ਨਾਲ ਕਾਫੀ ਲਾਈਨਾਂ ਸਾਡੀਆਂ ਬੰਦ ਪਈਆਂ ਸੀਗੀਆਂ। ਸਾਨੂੰ ਉਹ ਪਾਣੀ ਜਿਹੜਾ ਦਿੱਕਤ ਸੀਵਰੇਜ 'ਚ ਪਾਉਣ ਲਈ ਬਹੁਤ ਦਿੱਕਤ ਆਉਂਦੀ ਸੀ। ਅਸੀਂ ਇੱਕ ਕਰੋੜ ਅੱਠ ਲੱਖ ਦਾ ਪ੍ਰੋਜੈਕਟ ਬਣਾ ਕੇ ਸੀਵਰੇਜ ਬੋਰਡ ਨੂੰ ਦਿੱਤਾ। ਉਹਨਾਂ ਨੇ ਸਾਡੀ ਮਨਜ਼ੂਰੀ ਕ- ਕਰਦੇ ਹੋਏ ਗੌਰਮੈਂਟ ਨੇ ਵੀ ਸਾਡੀ ਉਹ 'ਚ ਮਦਦ ਕੀਤੀ ਔਰ ਅਸੀਂ ਵੀ ਆਪਣੇ ਵੱਲੋਂ ਅ, ਪੈਸੇ ਪਾ ਕੇ ਇਹਨੂੰ ਅਸੀਂ ਜਿੰਨਾ ਸਾਡਾ ਸੀਵਰੇਜ ਆ ਉਹਨੂੰ ਚਲਾ ਰਹੇ ਹਾਂ ਔਰ ਤਕਰੀਬਨ ਇਸ ਵਾਰਡ ਦਾ ਤਕਰੀਬਨ ਸਾਰੀਆਂ ਹੌਦੀਆਂ ਚੱਲ ਪਈਆਂ ਔਰ ਆ ਮੇਰੀਆਂ ਭੈਣਾਂ ਸਾਰੀਆਂ ਖੜੀਆਂ ਆ, ਇਹਨਾਂ ਨੂੰ ਪਤਾ ਹੀ ਆ। ਆ ਸਾਡੇ ਪੰਕਜ ਜੀ ਆ, ਇੱਥੋਂ ਸਾਡੇ ਬਾ- ਅ, ਵਾਰਡ ਇੰਚਾਰਜ ਆ, ਇਹਨਾਂ ਨੇ ਵੀ ਸਾਡਾ ਬਹੁਤ ਸਾਥ ਦਿੱਤਾ। ਕਈ ਵਾਰ ਸਾਨੂੰ ਕਿਹਾ, ਸਾਡੀ ਭੈਣ ਜੀ ਰਜਨੀ ਬਾਲਾ ਖੜੀ ਆ, ਗਾਬਾ ਜੀ ਤੇ ਸਾਡੇ ਬਿੱਲਾ ਭਾਜੀ ਇੱਥੋਂ ਸੀਨੀਅਰ ਮੀਤ ਪ੍ਰਧਾਨ ਆ, ਜਿਨ੍ਹਾਂ ਦਾ ਵਾਰਡ ਪੰਜ ਪੈਂਦਾ ਆ। ਤਕਰੀਬਨ ਅਸੀਂ ਸਾਰਿਆਂ ਨੇ ਆਪਸੀ ਸਹਿਯੋਗ ਦੇ ਨਾਲ ਇਹਨੂੰ ਹੱਲ ਕੀਤਾ ਆ ਔਰ ਜਲਦੀ ਹੀ ਸਾਰੇ ਸ਼ਹਿਰ ਦੀ ਜੋ ਵੀ ਜਿੰਨੇ ਵੀ ਸੀਵਰੇਜ ਦੀ ਸਮੱਸਿਆ ਆ, ਅਸੀਂ ਉਹਨੂੰ ਹੱਲ ਕਰ ਦੇਵਾਂਗੇ ਔਰ ਆਸ ਕਰਦੇ ਹਾਂ ਕਿ ਅੱਗੇ ਤੋਂ ਅੱਗੇ ਦਸ ਪੰਦਰਾਂ ਸਾਲ ਤੱਕ ਸੀਵਰੇਜ ਦੇ ਪਾਣੀ ਰੁਕਣ ਦੀ ਕਦੇ ਵੀ ਸਮੱਸਿਆ ਨਹੀਂ ਆਊਗੀ।
ਵਾਰਡ ਨੰਬਰ ਚਾਰ ਤੇ ਪੰਜ ਸਾਂਝਾ ਵਾਰਡ ਹੈ। ਸੁਣੋ ਮੇਰੀ ਗੱਲ, ਮੈਂ ਨਗਰ ਕੌਂਸਲ ਗੁਰਾਇਆਂ ਦਾ ਸੀਨੀਅਰ ਮੀਤ ਪ੍ਰਧਾਨ ਦੇ ਹੋਣ ਦੇ ਨਾਤੇ ਇੱਥੇ ਪਹਿਲਾਂ ਕਈ ਸਰਕਾਰਾਂ ਆਈਆਂ, ਪਹਿਲਾਂ ਗਈਆਂ। ਦੋ ਹਜ਼ਾਰ ਪੰਜ ਦੇ ਵਿੱਚ ਮੈਂ ਪਹਿਲੀ ਵਾਰੀ ਇੱਥੇ ਜਿੱਤਿਆ ਸੀ, ਜਦੋਂ ਕਿ ਸੀਵਰੇਜ ਪਾਇਆ ਗਿਆ। ਉਦੋਂ ਵੀ ਅਸੀਂ ਵਿਰੋਧ ਕੀਤਾ ਸੀ ਕਾਂਗਰਸ ਸਰਕਾਰ ਦਾ ਵੀ ਲਾਈਨਾਂ ਬਹੁਤ ਛੋਟੀਆਂ, ਇਹਨੂੰ ਵੱਡੀਆਂ ਕੀਤੀਆਂ ਜਾਣ। ਠੀਕ ਹੈ, ਉਹਨਾਂ ਨੇ ਆਪਣੀ ਮਨਮਰਜ਼ੀ ਨਾਲ ਸੀਵਰੇਜ ਪਾ ਕੇ ਉਦੋਂ ਇਹਨੂੰ ਰੱਖਤਾ। ਔਰ ਅਠਾਰਾਂ ਸਾਲ ਬਾਅਦ ਅਸੀਂ ਜਿੱਤ ਕੇ ਦੁਬਾਰਾ ਇਸ ਵਾਰਡ ਦੇ ਵਿੱਚ ਆਏ ਹਾਂ ਔਰ ਅਠਾਰਾਂ ਸਾਲ ਬਾਅਦ ਇਸ ਇਸ ਵਾਰਡ ਦੀ ਸਫਾਈ, ਸੀਵਰੇਜ ਦੀ ਸਫਾਈ ਹੋ ਰਹੀ ਹੈ। ਭਗਵੰਤ ਮਾਨ ਸਾਹਿਬ ਸਾਡੇ ਮੁੱਖ ਮੰਤਰੀ ਸਾਹਿਬ, ਅਸੀਂ ਡਾਕਟਰ ਸਾਡੇ ਰਵਜੋਤ ਜੀ ਲੋਕਲ ਬਾਡੀ ਮੰਤਰੀ ਸਾਹਿਬ, ਸਾਡੇ ਹਲਕਾ ਇੰਚਾਰਜ ਜੀ ਤੇ ਸਾਡੇ ਪ੍ਰਧਾਨ ਜੀ, ਸਾਡੀ ਜਿੰਨੀ ਸਮੁੱਚੀ ਐਮਸੀ ਟੀਮ ਆ, ਅਸੀਂ ਇਸ ਦਾ ਮਤਾ ਪਾ ਕੇ ਪਹਿਲਾਂ ਹੀ ਭੇਜ ਚੁੱਕੇ ਸੀ। ਇਲੈਕਸ਼ਨ ਤੋਂ ਪਹਿਲਾਂ ਪ੍ਰੋਮਿਸ ਕੀਤਾ ਸੀ ਵੀ ਤੁਹਾਨੂੰ ਇੱਕ ਗ੍ਰਾਂ ਨੂੰ ਅਸੀਂ ਨਾਲੀ ਮੁਕਤ ਸ਼ਹਿਰ ਬਣਾ ਕੇ ਦੇਵਾਂਗੇ ਔਰ ਇੱਕ ਕਰੋੜ ਅੱਠ ਕਰੋੜ ਦੀ ਲਾਗਤ, ਇੱਕ ਕਰੋੜ ਅੱਠ ਲੱਖ ਦੀ ਲਾਗਤ ਦੇ ਨਾਲ ਇਹ ਜਿਹੜਾ ਪੂਰੇ ਗ੍ਰਾਂ ਦਾ ਸੀਵਰੇਜ ਸਾਫ਼ ਹੋਊਗਾ। ਇਹ ਨਹੀਂ ਇਕੱਲਾ ਰਾਮ ਦਿਲਬਾਗ ਕਲੋਨੀ ਜਾਂ ਹੋਰ, ਇੱਕ ਸਾਰੇ ਗ੍ਰਾਂ ਨੂੰ ਅਸੀਂ ਸਾਫ਼ ਸਫਾਈ ਕਰਕੇ ਲੋਕਾਂ ਨੂੰ ਸਮਰਪਿਤ ਕਰਾਂਗੇ। ਔਰ ਅਸੀਂ ਵਾਅਦਾ ਵੀ ਕਰਦੇ ਹਾਂ, ਜੋ ਪਿੱਛੇ ਸਰਕਾਰਾਂ ਰਹੀਆਂ, ਜੋ ਪਿੱਛੇ ਕੌਂਸਲਰ ਰਹੇ ਆ, ਉਹਨਾਂ ਨੇ ਜੋ ਕੀਤਾ, ਉਹ ਸਾਡੀ ਟੀਮ ਇਦਾਂ ਦੀ ਨਹੀਂ ਹੈਗੀ। ਸਾਡੀ ਸਾਰੇ ਵਧੀਆ ਕੰਮ ਕਰਨ ਟੀਮ ਆ। ਔਰ ਮੈਂ ਵਾਰਡ ਵਾਸੀਆਂ ਨੂੰ, ਆਪਣੇ ਭੈਣਾਂ ਨੂੰ ਮੈਂ ਵਿਸ਼ਵਾਸ ਦਿਵਾਉਣਾ, ਅੱਗੇ ਤੋਂ ਇਦਾਂ ਹੀ ਕੰਮ ਹੁੰਦੇ ਰਹਿਣਗੇ। ਜਿੱਦਾਂ ਪਹਿਲਾਂ ਉਹ ਕਿਸੇ ਨੂੰ ਸ਼ਕਲ ਨਹੀਂ ਦਿਖਾਈ, ਅੱਜ ਤੋਂ ਚੌਵੀ ਘੰਟੇ ਤੁਹਾਡੇ 'ਚ ਹਾਜ਼ਰ ਆ। ਧੰਨਵਾਦ ਜੀ।
ਹਾਂਜੀ, ਜਿਹੜੇ ਕਿ ਜਿਹੜਾ ਸਾਡਾ ਪੰਜ ਨੰਬਰ ਵਾਰਡ ਦੀ ਮੈਂ ਕੌਂਸਲਰ ਹਾਂ ਅਤੇ ਮੇਨ ਜਿਹੜੀ ਸਾਰੀ ਪ੍ਰੋਬਲਮ ਸੀ ਉਹ ਪੰਜ ਨੰਬਰ ਵਾਰਡ ਦੇ ਵਿੱਚ ਹੀ ਸੀ। ਸਾਰੀ ਐਂਟਰਸ ਇੱਥੋਂ ਹੀ ਸੀਗੀ, ਜਿਹਦੇ ਕਰਕੇ ਮੇਰੇ ਵਾਰਡ ਵਾਸੀ ਜਿਹੜੇ ਸੀ ਉਹ ਬਹੁਤ ਦੁਖੀ ਸੀਗੇ ਅਤੇ ਉਹਨਾਂ ਨੇ ਮੈਨੂੰ ਜਿਹੜਾ ਇੱਥੋਂ ਦੀ ਮੈਨੂੰ ਜਿਹੜਾ ਕੌਂਸਲਰ ਬਣਾਇਆ, ਇਸੀ ਸ਼ਰਤ 'ਤੇ ਬਣਾਇਆ ਸੀਗਾ ਕਿ ਇਹ ਸਾਡਾ ਜਿਹੜਾ ਕੰਮ ਹੈ ਉਹ ਪਹਿਲ ਦੇ ਆਧਾਰ 'ਤੇ ਹੋਵੇ। ਅਤੇ ਸਾਨੂੰ ਆਪਣੇ ਜਿਹੜੇ ਸਾਡੇ ਪ੍ਰਧਾਨ ਸਾਹਿਬ ਮੇਛੀ ਭਾਜੀ ਜੀ ਹੈ, ਉਹਨਾਂ ਨੇ ਵੀ ਮੇਰਾ ਪੂਰਾ ਸਾਥ ਦਿੱਤਾ। ਉਹਨਾਂ ਨੇ ਉਹਨਾਂ ਨੇ ਪੂਰਾ ਸਾਥ ਦਿੱਤਾ ਅਤੇ ਉਹਨਾਂ ਨੇ ਮੈਨੂੰ ਵਿਸ਼ਵਾਸ ਦਿਵਾਇਆ ਕਿ ਜਿਹੜਾ ਪੰਜ ਨੰਬਰ ਦਾ ਵਾਰਡ ਦਾ ਕੰਮ ਹੈ ਉਹ ਅਸੀਂ ਪਹਿਲ ਦੇ ਆਧਾਰ 'ਤੇ ਕਰਾਂਗੇ। ਅਤੇ ਮੈਨੂੰ ਟੀਮ ਜਿਹੜੀ ਹੈ ਉਹ ਬਹੁਤ ਵਧੀਆ ਮਿਲੀ ਹੈ। ਇਹ ਨਹੀਂ ਹੈ ਕਿ ਮੈਂ ਅਗਰ ਕਿਸੇ ਹੋਰ ਪਾਰਟੀ ਨਾਲ ਸੰਬੰਧਿਤ ਰੱਖਦੀ ਹਾਂ ਅਤੇ ਉਹਨਾਂ ਨੇ ਮੇਰਾ ਸਾਥ ਨਹੀਂ ਦਿੱਤਾ, ਉਹਨਾਂ ਨੇ ਮੇਰਾ ਬਹੁਤ ਸਾਥ ਦਿੱਤਾ। ਹਾਂਜੀ, ਮੇਰੇ ਵਾਰਡ ਜਿਹੜੇ ਸੀ ਉਹ ਬਹੁਤ ਦੁਖੀ ਸੀ ਪਹਿਲਾਂ, ਮਤਲਬ ਜਿੰਨੇ ਵੀ ਇੱਥੇ ਕੌਂਸਲਰ ਆਏ ਹੈ ਉਹਨਾਂ ਨੇ ਕਿਸੇ ਨੇ ਵੀ ਇੱਥੇ ਦੀ ਇਸ ਵਾਰਡ ਦੀ ਕੋਈ ਮਤਲਬ ਪੁੱਛ ਨਹੀਂ ਕੀਤੀ। ਜਦੋਂ ਮੇਰੇ ਹਸਬੈਂਡ ਸੀਗੇ ਉਦੋਂ ਅਸੀਂ ਜਿਹੜਾ ਸੀ ਉਹ ਬਹੁਤ ਕੰਮ ਕਰਾਇਆ। ਹੁਣ ਜਿਹੜਾ ਸੀਵਰੇਜ ਦਾ ਜਿਹੜਾ ਅਸੀਂ ਸਾਫ਼ ਸਫਾਈ ਹੋਈ ਹੈ, ਉਹਦੇ ਵਿੱਚ ਪਤਾ ਨਹੀਂ ਹੈ ਕਿ ਕਿਸੇ ਨੇ ਜਾਣ ਬੁੱਝ ਕੇ ਕੀਤਾ ਹੈ ਜਾਂ ਕਿਸੇ ਸ਼ਰਾਰਤੀ ਅਨਸਰਾਂ ਦੀ ਉਹਨਾਂ ਨੇ ਜਿਹੜੇ ਸੀਗੇ ਵਿੱਚ ਬੋਰੇ ਪਾ ਕੇ ਪਾਣੀ ਨੂੰ ਮਤਲਬ ਉੱਥੇ ਸੀਵਰੇਜ ਜਿਹੜਾ ਬਲੋਕ ਕਰ ਦਿੱਤਾ ਅਤੇ ਜਾਣ ਕਿ ਮਤਲਬ ਜਿਹਦੇ ਕੌਂਸਲਰ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਸੀਗੀ ਇਹ ਲਈ ਜਾਂ ਕੀ ਚੱਕਰ ਸੀਗਾ, ਪਰ ਸਾਡੇ ਪ੍ਰਧਾਨ ਸਾਹਿਬ ਨੇ ਸਾਡਾ ਪੂਰਾ ਸਾਥ ਦਿੱਤਾ ਹੈ ਅਤੇ ਸਾਡੇ ਵਾਰਡ ਵਾਸੀਆਂ ਨੇ ਬਹੁਤ ਰੌਲਾ ਪਾਇਆ, ਜਿਸ ਦੇ ਰੌਲੇ ਦੇ ਸਦਕੇ ਅੱਜ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਵਾਰਡ ਵਾਸੀਆਂ ਨੇ ਮੇਰੇ 'ਤੇ ਵਿਸ਼ਵਾਸ ਦਿਵਾਇਆ ਅਤੇ ਇਹਨਾਂ ਨੇ ਮੇਰਾ ਪੂਰਾ ਸਾਥ ਦਿੱਤਾ। ਵਾਰਡ ਵਾਸੀਆਂ ਦੇ ਰੌਲੇ ਰੱਪੇ ਦੇ ਨਾਲ ਹੀ ਅੱਜ ਇਹ ਸਾਰਾ ਕੰਮ ਹੋਇਆ।
ਅਸੀਂ ਪੰਜ ਨੰਬਰ ਵਾਰਡ ਦੇ ਨਿਵਾਸੀ ਹਾਂ, ਇੱਥੇ ਰਹਿਣ ਵਾਲੇ ਹਾਂ ਤੇ ਇਹ ਸਾਡੇ ਪੰਜ ਨੰਬਰ ਵਾਰਡ ਦੇ ਕੌਂਸਲਰ, ਪ੍ਰਧਾਨ ਤੇ ਕੌਂਸਲਰ ਤੇ ਐਮਸੀ ਇਹੀ ਆ, ਕਿਉਂਕਿ ਜਦੋਂ ਵੀ ਲੋੜ ਪੈਂਦੀ ਆ ਅਸੀਂ ਇਹਨਾਂ ਨੂੰ ਕਾਲ ਕਰਦੇ ਆ ਤੇ ਇਹ ਪ੍ਰੈਜ਼ੈਂਟ ਹੋ ਜਾਂਦੇ ਆ। ਇਹਨਾਂ ਨੂੰ ਕਾਲ ਕਰਨ ਤੋਂ ਬਾਅਦ ਅਸੀਂ ਪ੍ਰਧਾਨ ਜੀ ਨੂੰ ਕਾਲ ਕੀਤੀ, ਐਮਸੀ ਨੂੰ ਕਾਲ ਕੀਤੀ, ਸਾਰੇ ਪਹੁੰਚੇ ਆ। ਸਾਡੇ ਮੇਨ ਕੌਂਸਲ ਦੇ ਪ੍ਰਧਾਨ ਵੀ ਆਏ ਆ, ਈਓ ਨੂੰ ਵੀ ਅਸੀਂ ਬੁਲਾਇਆ, ਦਿਖਾਇਆ ਮੌਕੇ ਦਾ ਜੋ ਵੀ ਸੀ ਮੌਕਾ ਦਿਖਾ ਕੇ ਅਸੀਂ ਆਪਣੇ ਕੰਮ ਦੇ ਤਵੱਜੋ ਦਵਾਈ ਇਹਨਾਂ ਨੂੰ, ਕਿਉਂਕਿ ਸਾਡੀ ਗਲੀ ਦਾ ਕੰਮ ਇੰਨਾ ਖਰਾਬ ਸੀ, ਹਮੇਸ਼ਾ ਪਾਣੀ ਖੜਦਾ ਸੀਗਾ। ਕੋਈ ਮਰੀਜ਼ ਸੀ ਜਾਂ ਕੋਈ ਵਿਆਹ ਸ਼ਾਦੀ ਦਾ ਪ੍ਰੋਗਰਾਮ, ਡੋਲੀ ਲੰਘਦੀ ਸੀ ਤਾਂ ਮੈਂ ਆਪਣੇ ਘਰ ਚੋਂ ਦੀ ਲੰਘਾਉਂਦੀ ਸੀਗੀ ਤੇ ਮੈਨੂੰ ਜ਼ਿਆਦਾ ਦਿੱਕਤ ਸੀ। ਮੈਂ ਵੀਡੀਓ ਬਣਾ ਕੇ ਈਓ ਨੂੰ ਵੀ ਸੈਂਡ ਕੀਤੀਆਂ, ਪ੍ਰਧਾਨ ਜੀ ਨੂੰ ਵੀ ਸੈਂਡ ਕੀਤੀਆਂ, ਇਹਨਾਂ ਨੇ ਸਾਡਾ ਸਾਥ ਦਿੱਤਾ।
ਟੀਮ ਵਰਕ ਵਧੀਆ ਆ, ਇਹ ਸਾਡੀ ਗੱਲ ਸੁਣਦੇ ਆ। ਇਹ ਨਹੀਂ ਕਹਿੰਦੇ ਕਿ ਅਸੀਂ ਸਾ ਅਸੀਂ ਇਹਦੇ ਲਈ ਅਸੀਂ ਵੀ ਟਾਈਮ ਚਾਹੁੰਦੇ ਆ ਕਿ ਅਸੀਂ ਤਸੱਲੀ ਬਖਸ਼ ਕਹਿ ਸਕੀਏ ਕਿ ਹੋ ਗਿਆ, ਕਿਉਂਕਿ ਅਜੇ ਇਹਨਾਂ ਨੂੰ ਆਇਆਂ ਨੂੰ ਛੇ ਮਹੀਨੇ ਹੋਏ ਆ, ਛੇ ਮਹੀਨੇ 'ਚ ਇਹਨਾਂ ਨੇ ਕੰਮ ਸ਼ੁਰੂ ਕਰਤੇ ਕਰਨੇ, ਬਾਕੀ ਤਾਂ ਅਜੇ ਟਾਈਮ ਪਿਆ ਆ ਕਿ ਅਗਲੇ ਆਉਣ ਵਾਲੇ ਟਾਈਮ 'ਚ ਇਹ ਸਾਡਾ ਸਾਥ ਦਿੰਦੇ ਆ ਜਾਂ ਨਹੀਂ ਦਿੰਦੇ।